ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਪੂਜਾ ਅਰਚਨਾ ਤੋਂ ਬਾਅਦ ਸ਼ੁਰੂ ਹੋ ਗਿਆ ਹੈ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ। ਅਸੀਂ ਇਸ ਵੇਲੇ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਦੇ ਅੰਦਰ ਖੜੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੰਗੂਰ ਮੇਲੇ ਲਈ ਅੱਜ ਪਹਿਲਾ ਦਿਨ ਹੈ, ਪਹਿਲਾ ਨਵਰਾਤਰਾ, ਸ਼ਰਦੀय ਨਵਰਾਤਰੇ ਦੇ ਦਸ ਦਿਨ ਇਹ ਲੰਗੂਰ ਮੇਲਾ ਚੱਲਦਾ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਪੂਜਾ ਅਰਚਨਾ ਤੋਂ ਬਾਅਦ ਇਸ਼ਨਾਨ ਕਰਕੇ ਮੱਥਾ ਟੇਕਣ ਦੇ ਲਈ ਲੋਕ ਆਪਣੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ। ਲੰਬੀਆਂ ਲੰਬੀਆਂ ਕਤਾਰਾਂ ਨੇ ਔਰ ਇਹਨਾਂ ਕਤਾਰਾਂ ਦੇ ਵਿੱਚ ਅਪ- ਬੱਚੇ, ਛੋਟੇ ਬੱਚੇ ਨੇ ਜਿਹੜੇ ਉਹ ਕਤਾਰਾਂ 'ਚ ਲੱਗੇ ਹੋਏ ਨੇ, ਉਹਨਾਂ ਦੇ ਮਾਤਾ ਪਿਤਾ ਜੀ, ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੇ ਨਾਲ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦੁਰਗਿਆਣਾ ਤੀਰਥ ਦੀਆਂ ਦਿਖਾ ਰਹੇ ਹਾਂ, ਜਿੱਥੇ ਲੰਗੂਰ ਮੇਲਾ, ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਭਰ ਗਿਆ ਹੈ। ਅੱਜ ਇਸ ਦੀ ਸ਼ੁਰੂਆਤ ਹੋ ਗਈ ਹੈ। ਨਵਰਾਤਰੇ ਦਾ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਤੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਛੋਟੇ ਛੋਟੇ ਬੱਚੇ ਹ- ਉਹਨਾਂ ਨੂੰ ਲੰਗੂਰ ਬਣਾ ਕੇ। ਇਹ ਤੁਹਾਡੀ ਮੰਨਤ ਸੀਗੀ ਜੀ?
ਹਾਂਜੀ।
ਤੁਹਾਡਾ ਬੇਟਾ ਹੈ, ਬੇਟੀ ਹੈ?
ਬੇਟਾ, ਬੇਟਾ।
ਤੇ ਕੀ ਤੁਸੀਂ ਸਮਝਦੇ ਹੋ ਕਿ ਲੰਗੂਰ ਮੇਲਾ ਇਸ ਜਗ੍ਹਾ ਤੇ ਆ ਕੇ ਕੀ ਮਿਲਦਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਹੈਗਾ। ਬਸ ਆ ਜਿਹੜਾ ਵੀਆਈਪੀ ਕੋਟਾ ਨਾ, ਉਹ ਬੰਦ ਹੋਣਾ ਚਾਹੀਦਾ।
ਵੀਆਈਪੀ ਕੋਟਾ ਤਾਂ ਹੈ ਤਾਂ ਸਾਰੀ ਜਗ੍ਹਾ ਹੀ ਰਹਿਣਾ ਜੀ, ਇਹ ਉਹ ਤਾਂ ਇੱਕ ਅਲੱਗ ਗੱਲ ਹੈਗੀ ਆ। ਤੁਹਾਡੀ ਮੰਨਤ ਸੀਗੀ, ਤੁਸੀਂ ਉਹ ਵਿਸ਼ ਪੂਰੀ ਹੋਈ ਹੈ।
ਹਾਂਜੀ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਜਿਨ੍ਹਾਂ ਦੀ ਮਨੋਕਾਮਨਾ ਪੂਰਨ ਹੋਈ ਹੈ, ਮਨੋਕਾਮਨਾ ਜਿਨ੍ਹਾਂ ਦੀ ਪੂਰੀ ਹੋਈ ਹੈ, ਉਹ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਇੱਥੇ ਲੈ ਕੇ ਆਉਂਦੇ ਨੇ ਔਰ ਪ੍ਰਭੂ ਦੇ ਘਰ ਮੱਥਾ ਟਿਕਾਉਂਦੇ ਨੇ। ਔਰ ਇਹਦੀ ਪ੍ਰਥਾ ਹੈ ਕਿ ਦਿਨ ਦੇ ਵਿੱਚ ਦੋ ਵਾਰ ਲੰਗੂਰ ਮੇਲੇ ਦੇ ਵਿੱਚ ਇੱਥੇ ਮੰਦਿਰ ਦੇ ਵਿੱਚ ਮੱਥਾ ਟਿਕਾਉਣ ਦੇ ਲਈ ਲੈ ਕੇ ਆਇਆ ਜਾਂਦਾ ਹੈ। ਸੋ ਲੰਗੂਰ ਮੇਲੇ 'ਚ ਤੁਸੀਂ ਦੇਖ ਰਹੇ ਹੋ। ਆ ਬੇਟਾ ਆਹ ਲੰਗੂਰ ਮੇਲੇ ਬਣਿਆ ਜੀ, ਇਹ ਪਹਿਲੀ ਤੁਹਾਡੀ ਪਹਿਲੀ ਵਾਰ ਬਣ ਰਿਹਾ?
ਹਾਂਜੀ।
ਕੋਈ ਮੰਨਤ ਮੰਗੀ ਸੀਗੀ ਤੁਸੀਂ?
ਹਾਂਜੀ, ਇਹਨਾਂ ਦੀ ਦਾਦੀ ਨੇ ਮੰਗੀ। ਨਹੀਂ ਨਹੀਂ, ਉਹ ਘਰੇ ਨੇ।
ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਅੱਜ ਤੁਸੀਂ ਲੈ ਕੇ ਆਏ ਹੋ ਮੰਦਿਰ ਦੇ ਵਿੱਚ ਬੇਟੇ ਨੂੰ ਲੰਗੂਰ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਇਹੋ ਜਿਹਾ ਵਾਤਾਵਰਨ ਤੁਸੀਂ ਦੇਖਿਆ?
ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਛੋਟੇ ਛੋਟੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਂਦਾ ਹੈ ਔਰ ਬਹੁਤ ਹੀ ਇਹ ਪੀੜ੍ਹੀ ਦਰ ਪੀੜ੍ਹੀ, ਜਿਸ ਤਰ੍ਹਾਂ ਤੁਸੀਂ ਮਾਤਾ ਜੀ ਕੋਲੋਂ ਸੁਣਿਆ ਹੈ, ਕਿਸ ਤਰ੍ਹਾਂ ਜੀ ਦੱਸਿਓ?
ਇਹ ਸਾਡੀ ਇਹ ਤੀਜੀ ਪੀੜ੍ਹੀ ਬਣਦੀ ਵੀ ਹੈ। ਸਾਡੇ ਇਹਦੇ ਦਾਦਾ, ਇਹਦੇ ਪਾਪਾ, ਇਹਦੇ ਇਹ ਇਹ ਸਾਡੀ ਤੀਜੀ ਪੀੜ੍ਹੀ ਚੱਲ ਰਹੀ ਹੈ।
ਇਹ ਪ੍ਰਥਾ ਚੱਲਦੀ ਆ ਰਹੀ ਹੈ ਜੀ?
ਹਾਂਜੀ, ਸਾਡੇ ਪਰ ਪੰਜ ਪੰਜ ਵਾਰੀ ਅਸੀਂ ਹਰ ਇੱਕ ਨੂੰ ਬੱਚੇ ਨੂੰ ਬਣਾਉਣਾ ਹੀ।
ਬੜੀ ਕਿਰਪਾ ਹੈ ਤੁਹਾਡੇ ਤੇ ਹਨੂਮਾਨ ਜੀ ਦੀ।
ਬਸ ਜੀ, ਬਹੁਤ ਹੀ ਵਧੀਆ, ਸ਼ੁਕਰ ਹੈ ਮਾਲਕ ਦਾ। ਉਹ ਦਿੰਦਾ ਤੇ ਅਸੀਂ ਕਰਦੇ ਆ, ਇਹਨਾਂ ਨੂੰ ਬਣਾਉਂਦੇ ਆ, ਨਹੀਂ ਤੇ ਸਾਡਾ ਕੀ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਬਾਕੀ ਇੱਥੋਂ ਦਾ ਥੋੜਾ ਸਿਸਟਮ
ਜੀ, ਤੁਸੀਂ ਕੀ ਕਹੋਗੇ ਪਿਤਾ ਜੀ?
ਬ- ਬ- ਵਧੀਆ, ਬ- ਬੱਚੇ ਸਾਡੇ ਬਣਦੇ ਪਏ ਨੇ। ਉਹ ਮੇਰੇ ਮੁੰਡੇ ਨੇ ਹੀ ਬੰਦਾ ਤੇ ਵੀ ਵਾਰੀ ਸਾਰੇ ਬੰਦੇ ਆ ਮਹਾਰਾਜ ਅਰੇ।
ਤੁਸੀਂ ਦੇਖਿਆ ਹੈ ਕਿ ਇਸ ਦਰਬਾਰ ਦੇ ਵਿੱਚ ਦੂਰ ਦੂਰ ਤੋਂ ਲੋਕ ਆਉਂਦੇ ਨੇ, ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ, ਮੰਨਤ ਮੰਗਦੇ ਨੇ। ਜਿਨ੍ਹਾਂ ਦੀ ਵਿਸ਼ ਪੂਰੀ ਹੋ ਜਾਂਦੀ ਹੈ, ਉਹ ਉੱਥੇ ਸਰਦੀ ਨਵਰਾਤਰਿਆਂ ਦੇ ਵਿੱਚ ਲੱਗਣ ਵਾਲਾ Langoor ਮੇਲਾ, ਉਸ ਮੇਲੇ ਦੇ ਵਿੱਚ ਲੈ ਕੇ ਇੱਥੇ ਪਹੁੰਚਦੇ ਨੇ। ਤੁਸੀਂ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ, ਸੰਗਤਾਂ ਇੱਥੇ ਪਹੁੰਚਦੀਆਂ ਨੇ, ਕਤਾਰਾਂ ਦੇ ਵਿੱਚ ਲੱਗ ਕੇ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਤਿਆਰ ਕਰਕੇ ਮੱਥਾ ਟਿਕਾਉਣ ਦੇ ਲਈ ਲੈ ਕੇ ਆਉਂਦੇ ਨੇ। ਔਰ ਇਹ ਪ੍ਰਥਾ ਸ਼ਰਦੀ ਨਵਰਾਤਰੇ ਦੇ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ ਔਰ ਦਸ ਦਿਨ ਤੱਕ ਲਗਾਤਾਰ ਇਹ ਪ੍ਰਥਾ ਚੱਲਦੀ ਰਹਿੰਦੀ ਹੈ। ਅਸੀਂ ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਲੋਕ, ਕਿਉਂਕਿ ਨਵਰਾਤਰਿਆਂ ਦਾ ਅੱਜ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਆਪਣੇ ਰਿਸ਼ਤੇਦਾਰਾਂ ਦੇ ਨਾਲ ਮੱਥਾ ਟੇਕਣ ਦੇ ਲਈ ਮੰਦਿਰ ਦੇ ਵਿੱਚ ਆਉਂਦੇ ਨੇ। ਇਹ Langoor ਮੇਲਾ ਸਰਦੀਆਂ ਨਵਰਾਤਰੇ ਦੇ ਵਿੱਚ ਚੱਲਦਾ ਹੈ ਔਰ ਇਹ ਪ੍ਰਥਾ ਚੱਲੀ ਆ ਰਹੀ ਹੈ, ਸਦੀਆਂ ਤੋਂ ਚੱਲੀ ਆ ਰਹੀ ਹੈ। ਇਸ ਜਗ੍ਹਾ ਦੇ ਉੱਤੇ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਹੈ, ਉਹ ਇੱਕ ਪ੍ਰਭੂ ਦੇ ਦਰਬਾਰ ਤੋਂ ਇਹ ਮਨੋਕਾਮਨਾ ਮੰਗਦੇ ਨੇ ਕਿ ਉਹਨਾਂ ਦੇ ਘਰ ਪੁੱਤਰ ਦੀ ਜਾਂ ਬੇਟੇ ਦੀ ਜਾਂ ਬੇਟੀ ਦੀ ਦਾਤ ਬਖਸ਼ੇ ਪ੍ਰਭੂ, ਕਿਰਪਾ ਕਰੇ। ਜਦੋਂ ਉਹਨਾਂ ਦੇ ਕਿਰਪਾ ਹੋ ਜਾਂਦੀ ਹੈ ਤੇ ਉਹ ਆਪਣੇ ਬੱਚੇ ਨੂੰ ਲੰਗੂਰ ਬਾਣੇ 'ਚ ਇਸ ਦਰਬਾਰ 'ਚ ਲੈ ਕੇ ਆਉਂਦੇ ਨੇ ਔਰ ਲੰਗੂਰ ਬਾਣੇ ਦੇ ਵਿੱਚ ਇਹ ਬੱਚੇ ਸ਼ਰਦੀ ਨਵਰਾਤਰੇ ਦੇ ਪਹਿਲੇ ਦਿਨ ਅੱਜ ਮੰਦਿਰ ਦੇ ਵਿੱਚ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ, ਠਾਠਾ ਮਾਰਦਾ ਇਕੱਠ ਹੈ। ਸੋ ਸੰਗਤਾਂ ਦੀ ਭੀੜ ਮੰਦਿਰ ਦੇ ਅੰਦਰ ਲੱਗੀ ਹੋਈ ਹੈ ਔਰ ਮੰਦਿਰ ਕਮੇਟੀ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ। ਪੂਰੇ ਪ੍ਰਬੰਧ ਸੁਰੱਖਿਆ ਦੇ ਲਿਹਾਜ਼ ਦੇ ਨਾਲ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਦੀਆਂ ਦਿਖਾ ਰਹੇ ਹਾਂ। ਸੋ ਇਹ ਪ੍ਰਥਾ ਸਦੀਆਂ ਤੋਂ ਚੱਲੀ ਆ ਰਹੀ ਹੈ। ਲੋਕ ਇੱਥੇ ਪਹੁੰਚਦੇ ਨੇ, ਦਰਬਾਰ 'ਚ ਹਾਜ਼ਰੀ ਲਗਵਾਉਂਦੇ ਨੇ ਔਰ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਔਰ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਨੇ। ਤੁਸੀਂ ਅੱਜ ਬੱਚੇ ਨੂੰ ਲੈ ਕੇ ਆਏ ਲੰਗੂਰ ਬਣਾ ਕੇ, ਇਹ ਤੁਹਾਡੀ ਮਨੋਕਾਮਨਾ ਸੀਗੀ?
ਹਾਂਜੀ ਹਾਂਜੀ, ਮਨੋਕਾਮਨਾ ਸੀ।
ਇਸ ਦਰਬਾਰ ਤੋਂ ਪੂਰੀ ਹੋ ਗਈ ਹੈ?
ਬਿਲਕੁਲ ਬਿਲਕੁਲ, ਪੂਰੀ ਆਸ ਪੂਰੀ ਹੋਈ ਹੈ ਜੀ।
ਕਿਉਂ ਬੇਟਾ, ਲੱਗਦਾ ਕਿਆ ਹੈ, ਲੰਗੂਰ ਬਣੇ ਹੋ ਅੱਜ?
ਹਾਂਜੀ, ਬੋਲੋ ਜੈ ਸ਼੍ਰੀ ਰਾਮ, ਬੋਲੋ ਜੈ।
ਸ਼੍ਰੀ ਰਾਮ। ਸੋ ਕਿਉਂ ਮਾਤਾ ਜੀ, ਕੀ ਕਹੋਗੇ?
हाँ जी, मैं इसकी दादी हूँ जी।
ਓਕੇ।
हाँ जी, दादी हैं, पोतरा ਹੋਇਆ ਹੈ, ਤਾਂ ਅਸੀਂ ਲੰਗੂਰ ਬਣਾਇਆ ਜੀ।
ਤੁਸੀਂ ਮੰਨਤ ਤੁਸੀਂ ਮੰਗੀ ਸੀ ਕਿ ਉਹਨਾਂ ਦੇ ਮਾਤਾ ਪਿਤਾ ਹੀ ਨੇ?
ਮੈਂ ਮੈਂ ਇਹਨਾਂ ਦੀ ਦਾਦੀ ਹਾਂ, ਬੱਚਿਆਂ ਦੀ ਦਾਦੀ ਹਾਂ ਤੇ ਮੁੰਡੇ ਦੀ ਮਾਂ ਹਾਂ ਜੀ।
ਓਕੇ।
ਹਾਂਜੀ।
ਸੋ ਤੁਸੀਂ ਤਸਵੀਰਾਂ ਤੁਹਾਨੂੰ ਲੰਗੂਰ ਮੇਲੇ ਦੀਆਂ ਦਿਖਵਾ ਰਹੇ ਆ। ਇਸ ਲੰਗੂਰ ਮੇਲੇ ਦੇ ਵਿੱਚ ਦੂਰ ਦੂਰ ਤੋਂ ਲੋਕ ਪਹੁੰਚਦੇ ਨੇ ਔਰ ਲੋਕ ਇੱਥੇ ਆ ਕੇ ਮੱਥਾ ਟੇਕਦੇ ਨੇ, ਆਪਣੇ ਬੱਚਿਆਂ ਨੂੰ ਇੱਥੇ ਹਾਜ਼ਰੀ ਲਗਵਾਉਂਦੇ ਨੇ। ਤੁਸੀਂ ਵੀ ਲੈ ਕੇ ਆਏ ਹੋ ਬੱਚੇ ਨੂੰ, ਇਹ ਤੁਹਾਡਾ ਬੇਟਾ ਹੈ?
ਹਾਂਜੀ ਹਾਂਜੀ।
ਤੁਸੀਂ ਮੰਨਤ ਮੰਗੀ ਸੀਗੀ?
ਮੰਨਤ ਮੰਗੀ ਹੈ, ਅਸੀਂ ਮਨੋਕਾਮਨਾ ਪੂਰੀ ਹੋਈ ਹੈ।
ਜੀ।
ਹਾਂਜੀ।
ਪਰਿਵਾਰ 'ਚ ਹੋਰ ਵੀ ਕੋਈ ਬਣਿਆ ਸੀਗਾ ਜੀ?
ਹਾਂਜੀ, ਪਹਿਲਾਂ ਮੈਂ ਵੀ ਬਣਿਆ ਸੀ, ਫਿਰ ਮੇਰਾ ਬੇਟਾ ਵੀ ਬਣਿਆ।
ਓਕੇ, ਸੋ ਇਹ ਪ੍ਰਥਾ ਇਸ ਕਦਰ ਜਾਰੀ ਹੈ ਕਿ ਪਰਿਵਾਰ 'ਚ ਹਰ ਮੈਂਬਰ ਪ੍ਰਭੂ ਦਾ ਲੰਗੂਰ ਬਣਦਾ ਹੈ। ਸ਼੍ਰੀ ਹਨੂਮਾਨ ਜੀ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾ ਕੇ ਇਹ ਮੰਨਤ ਮੰਗੀ ਜਾਂਦੀ ਹੈ ਕਿ ਉਹਨਾਂ ਦੇ ਘਰ ਔਲਾਦ ਮਿਲੇ ਔਰ ਔਲਾਦ ਦੀ ਮਨੋਕਾਮਨਾ ਉਹਨਾਂ ਦੀ ਜਦੋਂ ਪੂਰੀ ਹੁੰਦੀ ਹੈ ਤੇ ਉਹ ਇਸ ਦਰਬਾਰ ਦੇ ਵਿੱਚ ਉਹਨਾਂ ਨੂੰ ਹਾਜ਼ਰੀ ਲਗਵਾਉਣ ਦੇ ਲਈ ਇੱਥੇ ਪਹੁੰਚਦੇ ਨੇ। ਸ਼ਰਦੀय ਨਵਰਾਤਰੇ ਦੇ ਵਿੱਚ ਇਹ Langoor mela ਭਰਦਾ ਹੈ ਔਰ ਇਸ ਲੰਗੂਰ ਮੇਲੇ ਦੇ ਵਿੱਚ ਪੂਰੇ ਹਿੰਦੁਸਤਾਨ ਚੋਂ, ਪੂਰੇ ਵਿਸ਼ਵ ਦੇ ਵਿੱਚੋਂ ਲੋਕ ਇੱਥੇ ਪਹੁੰਚਦੇ ਨੇ ਔਰ ਆਪਣੀ ਮਨੋਕਾਮਨਾ ਦੇ ਪੂਰੀ ਹੋਣ ਤੇ ਭਗਵਾਨ ਸ੍ਰੀ ਹਨੂਮਾਨ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਂਦੇ ਨੇ ਔਰ ਆਪਣੇ ਬੇਟੇ ਨੂੰ ਜਾਂ ਬੇਟੀ ਨੂੰ ਲੰਗੂਰ ਵੇਸ਼ ਭੂਸ਼ਾ ਦੇ ਵਿੱਚ ਇੱਥੇ ਲੈ ਕੇ ਆਉਂਦੇ ਨੇ। ਦਿਨ 'ਚ ਦੋ ਵਾਰ ਮੱਥਾ ਟੇਕਣ ਦੇ ਲਈ ਲੈ ਕੇ ਆਉਂਦੇ ਨੇ। ਸੋ ਤਸਵੀਰਾਂ ਤੁਹਾਨੂੰ ਸ਼੍ਰੀ ਹਨੂਮਾਨ ਮੰਦਿਰ ਜੀ, ਬੜਾ ਹਨੂਮਾਨ ਮੰਦਿਰ ਜੀ, ਸ਼੍ਰੀ ਦੁਰਗਿਆਣਾ ਤੀਰਥ ਦੀਆਂ ਦਿਖਾ ਰਹੇ ਹਾਂ। ਇਸ ਤੀਰਥ ਦੇ ਵਿੱਚ ਜੋ ਮਨੋਕਾਮਨਾਵਾਂ ਮੰਗੀ ਜਾਂਦੀਆਂ ਨੇ, ਇਸ ਹਨੂਮਾਨ ਮੰਦਿਰ ਦੇ ਵਿੱਚ ਜੋ ਮਨੋਕਾਮਨਾ ਮੰਨੀ ਜਾਂਦੀ ਹੈ, ਉਹ ਪੂਰਨ ਹੁੰਦੀ ਹੈ। ਔਰ ਇਸ ਮਨੋਕਾਮਨਾ ਦੇ ਤਹਿਤ ਜਿਨ੍ਹਾਂ ਜਿਨ੍ਹਾਂ ਦੇ ਘਰ ਪੁੱਤਰ ਦੀ ਦਾਤ ਮਿਲਦੀ ਹੈ ਜਾਂ ਬੇਟੇ ਦੀ ਦਾਤ ਹੁੰਦੀ ਹੈ, ਬੇਟੀ ਦੀ ਦਾਤ ਹੁੰਦੀ ਪੂਰੀ ਹੁੰਦੀ ਹੈ, ਉਹ ਇਸ ਦਰਬਾਰ 'ਚ ਆ ਕੇ ਗੁਰੂ ਘਰ ਗੁਰੂ ਦੇ ਘਰ ਮੱਥਾ ਟੇਕਦੇ ਨੇ ਔਰ ਆਪਣੀ ਜਿਹੜੀ ਵਿਸ਼ ਪੂਰੀ ਹੁੰਦੀ ਹੈ, ਉਹਦੇ ਲਈ ਸ਼ੁਕਰਾਨਾ ਕਰਦੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, amritsar।